ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੇ ਅਮਰੀਕੀ ਰਾਸ਼ਟਰਪਤੀ ਬਰਾਕ ਓਬਾਮਾ ਨੂੰ ਅਗਲੇ ਸਾਲ ਯਾਨੀ ਕਿ ਛੱਬੀ ਜਨਵਰੀ ਗਣਤੰਤਰ ਦਿਵਸ ਮੌਕੇ ਹੋਣ ਵਾਲੀ ਪਰੇਡ ਦੇ ਲਈ ਸੱਦਾ ਦਿੱਤਾ ਹੈ, ਜਿਸ ਨੂੰ ਕਿ ਬਰਾਕ ਓਬਾਮਾ ਨੇ ਕਬੂਲ ਵੀ ਕਰ ਲਿਆ ਹੈ। ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੇ ਸ਼ੁੱਕਰਵਾਰ ਰਾਤ ਨੂੰ ਟਵੀਟ ਰਾਹੀਂ ਸੱਦਾ ਭੇਜਣ ਦੀ ਜਾਣਕਾਰੀ ਦਿੱਤੀ। ਬਰਾਕ ਓਬਾਮਾ ਪਹਿਲੇ ਅਮਰੀਕੀ ਰਾਸ਼ਟਰਪਤੀ ਹੋਣਗੇ ਜੋ ਕਿ ਭਾਰਤ ਦੀ ਗਣਤੰਤਰ ਦਿਵਸ ਦੀ ਪਰੇਡ ਦਾ ਹਿੱਸਾ ਬਣਨਗੇ। ਓਬਾਮਾ ਗਣਤੰਤਰ ਦਿਹਾੜੇ ਦੀ ਪਰੇਡ ਤੇ ਚੀਫ ਗੈਸਟ ਹੋਣਗੇ। ਪਹਿਲੀ ਵਾਰ ਹੈ ਕਿ ਕਿਸੇ ਅਮਰੀਕੀ ਰਾਸ਼ਟਰਪਤੀ ਨੂੰ ਸੱਦਾ ਦਿੱਤਾ ਗਿਆ ਹੋਵੇ। ਇਸ ਤੋਂ ਪਹਿਲਾਂ ਲੋਕ ਸਭਾ ਚੋਣਾਂ ਜਿੱਤਣ ਤੋਂ ਬਾਅਦ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੂੰ ਅਮਰੀਕੀ ਸਰਕਾਰ ਨੇ ਅਮਰੀਕਾ ਦੇ ਦੌਰੇ ਤੇ ਸੱਦਿਆ ਸੀ, ਜਿੱਥੇ ਨਰੇਂਦਰ ਮੋਦੀ ਦਾ ਭਰਵਾਂ ਸਵਾਗਤ ਵੀ ਕੀਤਾ ਗਿਆ ਸੀ। ਓਬਾਮਾ ਦੇ ਗਣਤੰਤਰ ਦਿਵਸ ਸਮਾਗਮਾਂ ਤੇ ਆਉਣ ਦੇ ਨਾਲ ਭਾਰਤ ਤੇ ਅਮਰੀਕਾ ਦੇ ਸੰਬੰਧਾਂ ਦੇ ਵਿੱਚ ਹੋਰ ਵੀ ਨਿੱਘਾਪਣ ਆਏਗਾ। ਭਾਰਤ ਤੇ ਅਮਰੀਕੇ ਅਮਰੀਕਾ ਦੋਵੇਂ ਹੀ ਲੋਕਤਾਂਤਰਿਕ ਦੇਸ਼ ਨੇ ਤੇ ਦੁਨੀਆ ਦੇ ਵਿੱਚ ਲੋਕਤੰਤਰ ਦੇ ਦੋ ਸਭ ਤੋਂ ਵੱਡੇ ਸਤੰਭ ਵੀ ਮੰਨੇ ਜਾਂਦੇ ਨੇ। ਤੇ ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੇ ਟਵੀਟ ਕਰਕੇ ਓਬਾਮਾ ਨੂੰ ਭੇਜੇ ਗਏ ਨਿਯੌਤੇ ਦੀ ਵਿਸਥਾਰ ਦੇ ਨਾਲ ਜਾਣਕਾਰੀ ਦਿੱਤੀ। ਉਧਰ ਵਾਈਟ ਹਾਊਸ ਨੇ ਕਿਹਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਦੇ ਸੱਦੇ ਦੇ ਉੱਤੇ ਰਾਸ਼ਟਰਪਤੀ ਬਰਾਕ ਓਬਾਮਾ ਭਾਰਤੀ ਗਣਤੰਤਰ ਦਿਹਾੜੇ ਦੇ ਮੌਕੇ ਤੇ ਸਮਾਰੋਹ ਦੇ ਵਿੱਚ ਸ਼ਿਰਕਤ ਕਰਨ ਦੇ ਲਈ ਦੋ ਹਜ਼ਾਰ ਪੰਦਰਾਂ ਜਨਵਰੀ ਦੇ ਵਿੱਚ ਭਾਰਤ ਜ਼ਰੂਰ ਪਹੁੰਚਣਗੇ। ਤੇ ਓਬਾਮਾ ਨੂੰ ਪ੍ਰਧਾਨ ਮੰਤਰੀ ਮੋਦੀ ਦਾ ਸੱਦਾ ਕਬੂਲ ਹੈ। ਗਣਤੰਤਰ ਦਿਵਸ ਸਮਾਗਮ ਤੇ ਆਉਣ ਵਾਲੇ ਅਮਰੀਕਾ ਦੇ ਪਹਿਲੇ ਰਾਸ਼ਟਰਪਤੀ ਨੇ ਬਰਾਕ ਓਬਾਮਾ। ਰਾਸ਼ਟਰਪਤੀ ਕਾਰਜਕਾਲ ਦੇ ਵਿੱਚ ਦੋ ਵਾਰ ਭਾਰਤ ਦਾ ਦੌਰਾ, ਪਹਿਲਾ ਦੌਰਾ ਯੂਪੀਏ ਸਰਕਾਰ ਦੇ ਦੌਰਾਨ ਕੀਤਾ ਸੀ ਬਰਾਕ ਓਬਾਮਾ ਨੇ। ਪਿਛਲੀ ਵਾਰ ਜਾਪਾਨ ਦੇ ਪੀਐਮ ਸ਼ਿੰਜੋ ਆਬੇ ਸੀ ਮੁੱਖ ਮਹਿਮਾਨ। ਤੇ ਦੱਸਦੇ ਹਾਂ, ਪ੍ਰਧਾਨ ਮੰਤਰੀ ਵੱਲੋਂ ਦਿੱਤਾ ਗਿਆ ਹੈ ਸੱਦਾ ਬਰਾਕ ਓਬਾਮਾ ਨੂੰ। ਲੰਮੇ ਸਮੇਂ ਬਾਅਦ ਏਸ਼ੀਆ ਤੋਂ ਬਾਹਰਲੇ ਕਿਸੇ ਦੇਸ਼ ਦੇ ਮੁਖੀ ਨੂੰ ਸੱਦਾ ਭੇਜਿਆ ਗਿਆ ਹੈ। ਤੇ ਇਸ ਤੋਂ ਇਲਾਵਾ ਭਾਰਤ ਤੇ ਅਮਰੀਕਾ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰ ਮੰਨੇ ਜਾਂਦੇ ਨੇ। ਭਾਰਤ ਦੇ ਅਮਰੀਕਾ ਦੇ ਨਾਲ ਵੱਡੇ ਵਪਾਰਕ ਸੰਬੰਧ ਵੀ ਨੇ। ਆਪਸੀ ਰਿਸ਼ਤਿਆਂ ਨੂੰ ਹੋਰ ਨਿੱਘਾ ਕਰਨ ਦੇ ਮਕਸਦ ਵਜੋਂ ਵੀ ਇਹ ਕਦਮ ਚੁੱਕਿਆ ਜਾ ਰਿਹਾ ਹੈ। ਯੂਐਨ ਦੇ ਵਿੱਚ ਭਾਰਤ ਦੀ ਪ੍ਰਤੀਨਿਧਤਾ ਦੇ ਵਿੱਚ ਵਾਧੇ ਦੇ ਲਈ ਅਮਰੀਕਾ ਦੇ ਸਕਦਾ ਹੈ ਭਾਰਤ ਦਾ ਸਾਥ। ਭਾਰਤ ਪਾਕਿਸਤਾਨ ਵਿਚਾਲੇ ਮਤਭੇਦਾਂ ਤੇ ਵੀ ਹੋ ਸਕਦੀ ਹੈ ਵਿਸਥਾਰ ਦੇ ਨਾਲ ਗੱਲਬਾਤ। ਭਾਰਤ ਅਮਰੀਕਾ ਸੰਬੰਧਾਂ ਦੇ ਵਿੱਚ ਵੀ ਇਸ ਕਦਮ ਦੇ ਨਾਲ ਸੁਧਾਰ ਆਏਗਾ।
Prime Minister uh, had a very, very successful visit to the United States in September. Following his return from there, as a personal initiative, uh, in one of his conversations with President Obama, he did extend an invitation to President Obama to be the chief guest of our next Republic Day celebrations. We have now received a confirmation through diplomatic channels of President Obama uh, agreeing to come to India as the first U S president for a Republic Day as the chief guest.